ਜੋ ਪਹਿਲਾ ਫਲੋਰੀਡਾ ਵਾਲਾ ਕੇਸ ਸੀ, ਉਹ ਮੁੰਡਾ ਵੀ ਗੈਰ ਕਾਨੂੰਨੀ ਤੌਰ ਤੇ ਹਰਜਿੰਦਰ ਹੈ ਜਿਹੜਾ, ਉਹ ਗਿਆ ਸੀ।
ਦੇਖੋ ਸੋਨੀਆ, ਇਹ
ਦੋਨਾਂ ਲਾਇਸੈਂਸ ਮੁਅੱਤਲ ਕਿਵੇਂ ਹੋ ਜਾਂਦੇ?
ਹਰ ਇੱਕ ਚੀਜ਼ ਲਾਇਸੈਂਸ ਲੈਣ ਦੀ ਪ੍ਰਕਿਰਿਆ ਹੁੰਦੀ ਹੈ, ਪਰ ਕਈ ਗਲਤ ਤਰੀਕਿਆਂ ਨਾਲ ਜਾਂ ਆਪਾਂ ਪੈਸੇ ਲਾਲਚ ਕਹਿ ਸਕਦੇ ਹਾਂ ਕਿ ਜਾਂ ਕੋਈ ਸਹਿਜਦਾਰੀ ਕਹਿ ਸਕਦੇ ਹਾਂ, ਉਹ ਲਾਇਸੈਂਸ ਇਸ਼ੂ ਕਰ ਦਿੰਦੇ ਨੇ।
ਜੀ ਜੀ ਹੂੰ ਹੂੰ
ਜੇ ਆਪਾਂ ਕਹਿੰਦੇ ਇੰਡੀਆ 'ਚ ਕਰਪਸ਼ਨ ਹੈ ਤਾਂ it it means ਕਿ ਉੱਥੇ ਵੀ ਕੋਈ ਨਾ ਕੋਈ ਖਾਮੀ ਹੈਗੀ ਸੀ ਨਾ।
ਜੀ ਹੂੰ
ਜਿਹੜਾ ਉਹਨੂੰ ਲਾਇਸੈਂਸ ਦਿੱਤਾ, ਕੀ ਗੱਲ ਉਹਦੀ ਟ੍ਰੇਨਿੰਗ ਨਹੀਂ ਲਿੱਤੀ ਗਈ ਸੀ?
ਹੂੰ
ਕੀ ਗੱਲ ਉਹਨੂੰ ਉਹਨਾਂ ਦੇ ਉੱਥੇ ਦੇ ਕਾਨੂੰਨ ਦੇ ਵਿੱਚ ਪਤਾ ਨਹੀਂ ਸੀਗਾ? ਤੁਸੀਂ ਦੇਖਿਆ ਉਹਨਾਂ ਉਹਨਾਂ ਨੇ ਕੋਰਟ ਦੇ ਵਿੱਚ ਸਵਾਲ ਕੀਤਾ ਕਿ ਤੁਹਾਨੂੰ ਇਸ ਦਾ ਅਫਸੋਸ ਹੈ ਕਿ ਨਹੀਂ ਹੈ?
ਗਿਲਟੀ ਫੀਲ ਹੋਈ ਜਾਂ ਨਹੀਂ?
ਹਾਂ, ਗਿਲਟੀ ਫੀਲ ਨਹੀਂ ਹੈ।
ਹੂੰ
ਉਹਨੇ ਕਿਹਾ ਮੈਨੂੰ ਨਹੀਂ ਗਿਲਟੀ ਫੀਲ ਹੈ। ਕੀ ਪਤਾ ਵਕੀਲ ਨੇ ਕਿਹਾ ਹੋਵੇ ਕਿ ਤੂੰ ਨਹੀਂ ਮੰਨਣੀ, ਜੇ ਤੂੰ ਮੰਨ ਲਈ ਤਾਂ ਉਸਦਾ ਕੇਸ ਦਾ ਬੋਰਡ ਕਿੱਥੇ ਜਾਏਗਾ।
ਹੂੰ ਜਸ਼ਨਪ੍ਰੀਤ ਦੇ ਪਿਤਾ ਦੇ ਵੱਲੋਂ ਇੱਕ ਵੀਡੀਓ ਵੀ ਜਿਹੜੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਉਹ ਕਿਹਾ ਜਾ ਰਿਹਾ ਹੈ ਕਿ ਵੀ ਇਹ ਦੁਰਘਟਨਾ ਹੈ, ਕਿਸੇ ਤੋਂ ਵੀ ਹੋ ਸਕਦੀ ਹੈ।
ਬਿਲਕੁਲ, ਇਹ ਦੇਖੋ ਐਕਸੀਡੈਂਟ ਇਹ ਨਹੀਂ ਹੈ ਕਿ ਇਹਨਾਂ ਤੋਂ ਹੁੰਦੇ ਆ, ਜਾਂ ਆਪਾਂ ਕਹਿੰਦੇ ਕਿ ਕੁਝ ਗੋਰਿਆਂ ਤੋਂ ਵੀ ਬੜੇ ਐਕਸੀਡੈਂਟ ਹੁੰਦੇ ਆ, ਦਾ ਹਜੇ ਤੱਕ ਕਲੀਅਰ ਨਹੀਂ ਹੋਇਆ।
ਜੀ ਹੂੰ
ਉਹ ਰਿਪੋਰਟਾਂ ਜਦ ਤੱਕ ਆਉਂਦੀਆਂ ਨਹੀਂ, ਉਜਾਗਰ ਨਹੀਂ ਹੁੰਦੀਆਂ, ਉਹ ਤੋਂ ਪਤਾ ਨਹੀਂ ਲੱਗਦਾ ਉਹ ਨਸ਼ਾ ਕਿਹੜਾ ਸੀਗਾ।
ਹਲੇ ਵੀ ਸਾਹਮਣੇ ਇਹ ਵੀ ਹੋ ਸਕਦਾ, ਕਹਿੰਦੇ ਉਸ ਸਮੇਂ ਟਰੱਕ ਦੇ ਬ੍ਰੇਕ ਫੇਲ ਹੋ ਗਏ ਹੋਣ।
ਕਿਆ ਹੂੰ ਬਿਲਕੁਲ ਬਿਲਕੁਲ ਫੇਲ ਹੋ ਜਾਂਦੀ ਹੈ, ਪਰ ਜ਼ਿਆਦਾਤਰ ਇਹ ਕੇਸ ਨਹੀਂ ਆਉਂਦੇ ਕਿ ਅਚਾਨਕ ਫੇਲ ਹੋ ਜੇ, ਗੱਲ ਵੱਖਰੀ ਹੈ।
ਹੂੰ
ਉਹ ਤਾਂ ਜਾਨ ਦਾ ਵੀ ਸੋਹਣੀਆ ਜਾਨ ਦੇ ਵਿੱਚ ਆ ਜਾਏਗਾ।
ਡੀਆਈਜੀ ਹਰਚਰਨ ਸਿੰਘ ਭੁੱਲਰ ਰਿਸ਼ਵਤਖੋਰੀ ਦੇ ਮਾਮਲੇ 'ਚ ਉਹਨਾਂ ਨੂੰ ਅਰੈਸਟ ਕੀਤਾ ਗਿਆ। ਕਹਿੰਦੇ ਅੱਠ ਲੱਖ ਰੁਪਏ ਰਿਸ਼ਵਤ ਮੰਗੀ ਗਈ ਸੀ, ਅੱਠ ਲੱਖ।
ਅੱਠ ਲੱਖ ਸੋਹਣਿਆ ਨੇ ਕਹਿੰਦੇ ਮਹੀਨਾ ਦਿਓ ਸਾਨੂੰ, ਕਿੰਨੇ ਲੱਖਾਂ ਕਰੋੜਾਂ ਰੁਪਏ ਇਹਨਾਂ ਨੇ ਅੰਦਰ ਗੇਟ ਕੀਤੇ ਹੋਣੇ। ਅੱਛਾ, ਜਿਸ ਤੋਂ ਲਿੱਤੇ ਹੋਣੇ ਉਹਨੇ ਕਿੰਨੀਆਂ ਬਦਦੁਆਵਾਂ ਦਿੱਤੀਆਂ ਹੋਣੀਆਂ ਇਹਨਾਂ ਨੂੰ।
ਕੱਲ ਕੰਗਨਾ ਰਣੌਤ ਅਦਾਲਤ ਦੇ ਵਿੱਚ ਪੇਸ਼ ਹੋਏ ਨੇ। ਚਾਰ ਸਾਲ ਪੁਰਾਣਾ ਕੇਸ ਹੈ ਜੋ ਹਜੇ ਤੱਕ ਗਰਮਾਇਆ ਹੋਇਆ ਹੈ।
ਪੇਸ਼ੀ ਭੁਗਤੀ ਵੀ ਉਹਨਾਂ ਨੇ, ਤੁਸੀਂ ਦੇਖਿਆ ਉਹਨਾਂ ਹੱਥ ਜੋੜ ਕੇ ਮਾਫੀ ਵੀ ਮੰਗੀ। ਜਦ ਕਹਿੰਦੇ ਨਾ ਕਿ ਸਾਡੀ ਹੁਣ ਬੱਸ ਚੋਂ ਬਾਹਰ ਚਲੀ ਗਈ, ਉਦੋਂ ਹੱਥ ਜੋੜ ਕੇ ਮਾਫੀ ਮੰਗਦੇ।
ਹੂੰ ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੋਨੀਆ ਤੇ ਪ੍ਰੋਗਰਾਮ ਵਿਚਾਰ ਚਰਚਾ ਲੈ ਕੇ ਤੁਹਾਡੇ ਅੱਗੇ ਇੱਕ ਵਾਰ ਫਿਰ ਹਾਜ਼ਰ ਹੋਏ ਹਾਂ। ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪਰਮਿੰਦਰ ਮੁਸਾਫਿਰ ਜੀ। ਪਰਮਿੰਦਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਦਰਸ਼ਕੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਵਿਦੇਸ਼ੀ ਧਰਤੀ ਅਮਰੀਕਾ ਦੇ ਕੈਲੀਫੋਰਨੀਆ ਨਾਲ ਜੁੜੀ ਹੋਈ, ਜਿੱਥੇ ਇੱਕ ਟਰੱਕ ਹਾਦਸਾ ਵਾਪਰਿਆ ਜੋ ਪੰਜਾਬੀ ਨੌਜਵਾਨ ਇੱਕੀ ਸਾਲਾ ਨੌਜਵਾਨ ਜਸ਼ਨਪ੍ਰੀਤ ਕੋਲੋਂ ਵਾਪਰਿਆ ਤੇ ਲਗਾਤਾਰ ਇੱਕ ਤੋਂ ਬਾਅਦ ਇੱਕ ਅੱਠ ਜਿਹੜੀ ਵਾਹਨ ਸੀ ਉਹ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ ਤੇ ਇਸ ਹਾਦਸੇ ਦੇ ਵਿੱਚ ਤਿੰਨ ਮੌਤਾਂ ਹੋਈਆਂ ਨੇ। ਇਸ ਬਾਰੇ ਗੱਲ ਕਰਾਂਗੇ।
ਬਿਲਕੁਲ ਸਹੀ ਹੈ ਸੋਨੀਆ, ਇਹ ਜਦ ਦੀਵਾਲੀ ਦੇ ਨੇੜੇ ਦੀ, ਮੈਨੂੰ ਲੱਗਦਾ ਦੀਵਾਲੀ ਤੋਂ ਬਾਅਦ ਜਿਹੜੇ ਹਾਦਸੇ ਹੋਏ ਆ, ਤੇ ਕਾਫੀ ਇੱਕ ਭਿਆਨਕ ਹਾਦਸਾ ਹੋਇਆ ਜਿਹੜੇ ਕਹਿੰਦੇ ਕਿ ਬ੍ਰੇਕ ਨਹੀਂ ਲੱਗੀ ਟਰੱਕ ਡਰਾਈਵਰ ਤੋਂ।
ਜੀ। ਹੂੰ।
ਦੇਖੋ, ਸਵਾਲ ਪਤਾ ਕੀ ਸਵਾਲ ਇਹ ਹੁੰਦਾ ਕਿ ਇਹਨਾਂ ਹਾਦਸਿਆਂ ਨਾਲ ਹੋਰਾਂ ਤੇ ਕੀ ਪ੍ਰਭਾਵ ਪਵੇਗਾ, ਜਿਹੜੇ ਉੱਥੇ ਲੋਕ ਕੰਮ ਕਰਦੇ ਨੇ, ਕਿ ਉਹਨਾਂ ਦੇ ਸਖਤੀ ਕੀਤੀ ਜਾਏਗੀ ਜਾਂ ਉਹ ਡਰ ਦੇ ਮਾਹੌਲ 'ਚ ਰਹਿਣਗੇ ਜਾਂ ਉਹਨਾਂ ਦਾ ਭਵਿੱਖ ਕਿਹੋ ਜਿਹਾ ਹੋਵੇਗਾ।
ਜੀ। ਹੂੰ। ਜੀ। ਬਿਲਕੁਲ।
ਠੀਕ ਹੈ, ਮਤਲਬ ਇਹ ਹਾਦਸੇ ਇੱਕ ਸਮਾਜ ਨੂੰ ਗਲਤ ਸੇਧ ਵੀ ਦਿੰਦੇ ਆ ਤੇ ਸਹੀ ਰਸਤਾ ਵੀ ਦਿਖਾਉਂਦੇ ਨੇ।
ਹੂੰ।
ਹੁਣ ਕਹਿੰਦੇ ਨੇ ਕਿ ਉਹਨਾਂ ਨੂੰ ਇੱਕੀ ਸਾਲ ਦੀ ਉਮਰ ਸੀ, ਕਹਿੰਦੇ ਦੋ ਹਜ਼ਾਰ ਬਾਈ ਦੇ ਵਿੱਚ ਗਲਤ ਤਰੀਕੇ ਨਾਲ ਉਹ ਅਮਰੀਕਾ ਪਹੁੰਚਿਆ ਤੇ ਉਸ ਤੋਂ ਬਾਅਦ ਅਸਾਈਲਮ ਵੀ ਲਾਈ, ਵਰਕ ਪਰਮਿਟ ਤੋਂ ਬਾਅਦ ਡਰਾਈਵਿੰਗ ਲਾਇਸੈਂਸ ਵੀ ਦਿੱਤਾ ਗਿਆ।
ਜੀ। ਹੂੰ। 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 ਜੀ।
ਹੁਣ ਰਿਪੋਰਟਾਂ ਅਨੁਸਾਰ ਕਹਿੰਦੇ ਕਿ ਜੇ ਕੈਲੀਫੋਰਨੀਆ ਜਿਹੜੇ ਟਰਾਂਸਪੋਰਟ ਕੰਪਨੀ ਸੀ, ਜਿਹੜੇ ਲਾਇਸੈਂਸ ਦਿੰਦੇ ਆ, ਉਹਨਾਂ ਨੇ ਗਲਤ ਤਰੀਕੇ ਨਾਲ ਦੇਣਾ ਨਹੀਂ ਚਾਹੀਦਾ ਸੀਗਾ।
ਹੂੰ।
ਮਤਲਬ ਤੁਸੀਂ ਇਹ ਦੇਖੋ, ਜੇ ਆਪਾਂ ਕਹਿੰਦੇ ਇੰਡੀਆ 'ਚ ਕਰਪਸ਼ਨ ਹੈ ਤਾਂ it it means ਕਿ ਉੱਥੇ ਵੀ ਕੋਈ ਨਾ ਕੋਈ ਖਾਮੀ ਹੈਗੀ ਸੀ ਨਾ, ਕਿ ਕੀ ਜਿਹੜਾ ਉਹਨੂੰ ਲਾਇਸੈਂਸ ਦਿੱਤਾ, ਕੀ ਗੱਲ ਉਹਦੀ ਟ੍ਰੇਨਿੰਗ ਨਹੀਂ ਲਿੱਤੀ ਗਈ ਸੀ, ਕੀ ਗੱਲ ਉਹਨੂੰ ਉਹਨਾਂ ਦੇ ਉੱਥੇ ਦੇ ਕਾਨੂੰਨ ਦੇ ਵਿੱਚ ਪਤਾ ਨਹੀਂ ਸੀਗਾ।
ਜੀ। ਹੂੰ। ਹੂੰ।
ਮਤਲਬ ਕਿਤੇ ਨਾ ਕਿਤੇ ਮੈਨੂੰ ਇਹਦੇ ਵਿੱਚ ਹਨੇਰਾ ਦਿਖਾਈ ਦਿਖਦਾ ਹੈ।
ਜੀ।
ਇਹ ਜਿਹੜੇ ਵਾਰਦਾਤਾਂ ਹੁੰਦੀਆਂ, ਦੇਖੋ ਹੈ ਠੀਕ ਹੈ, ਅਫਸੋਸ ਹੈ ਜਿਹੜੇ ਜਣੇ ਉਹ ਮਰੇ ਨੇ, ਕੁਝ ਹਸਪਤਾਲ 'ਚ ਦਾਖਲ ਨੇ, ਜਿਹਦਾ ਐਕਸੀਡੈਂਟ ਦੇ ਵਿੱਚ ਤੁਹਾਨੂੰ ਦੇਖਿਆ ਹੋਣਾ ਵੀਡੀਓ, ਚਾਰ ਗੱਡੀਆਂ ਹਾਦਸਾਗ੍ਰਸਤ ਹੋ ਗਈਆਂ।
ਜੀ। ਜੀ।
ਤੇ ਉਸ ਤੋਂ ਬਾਅਦ ਉਹਦੇ ਪੇਰੈਂਟਸ ਵੱਲੋਂ, ਮਾਤਾ ਪਿਤਾ ਵੱਲੋਂ ਵੀ ਵੀਡੀਓ ਰਾਹੀਂ ਗੁਹਾਰ ਲਾਈ ਜਾ ਰਹੀ ਹੈ ਕਿ ਸਾਡਾ ਮੁੰਡਾ ਅੰਮ੍ਰਿਤਧਾਰੀ ਮੁੰਡਾ ਸੀ ਤੇ ਕਦੇ ਵੀ ਉਸਨੇ ਨਸ਼ਾ ਨਹੀਂ ਕੀਤਾ ਤੇ ਅਜਿਹੇ ਬਲੇਮ ਨਾ ਲਾਏ ਜਾਣ।
ਜੀ। ਹੂੰ।
ਜਦ ਕਿ ਉਹਨਾਂ ਦੇ ਰਿਪੋਰਟਾਂ ਅਨੁਸਾਰ ਉਹ ਕਹਿੰਦੇ ਕਿ ਅਸੀਂ ਇਹ ਟੈਸਟ ਕੀਤੇ ਆ ਕਿ ਕੁਝ ਅਜਿਹਾ ਡਰੱਗ ਨਾਮੀ ਹਜੇ ਆਇਆ, ਪਰ ਹਜੇ ਤੱਕ ਕਲੀਅਰ ਨਹੀਂ ਹੋ ਸਕਿਆ ਕਿ ਹੈ ਕੀ ਸੀਗਾ। ਉਹ ਰਿਪੋਰਟ ਉਹ ਤੋਂ ਜਦ ਕਿ ਜਾਣਕਾਰੀ ਵਧੇਰੇ ਆਏਗੀ, ਉਸ ਤੋਂ ਬਾਅਦ ਪਤਾ ਲੱਗੇਗਾ।
ਹੂੰ। ਪਰਮਿੰਦਰ ਜੀ, ਜਿਵੇਂ ਤੁਸੀਂ ਹੁਣੀ ਗੱਲ ਕੀਤੀ ਹੈ ਕਿ ਜਸ਼ਨਪ੍ਰੀਤ ਦੇ ਪਰਿਵਾਰ ਵੱਲੋਂ ਜੋ ਕਿਹਾ ਜਾ ਰਿਹਾ ਵੀ ਉਹਨਾਂ ਦਾ ਮੁੰਡਾ ਕੋਈ ਵੀ ਨਸ਼ੇ ਦਾ ਸੇਵਨ ਨਹੀਂ ਕਰਦਾ, ਇੱਕ ਗੁਰ ਗੁਰਸਿੱਖ ਮੁੰਡਾ ਹੈ, ਤੇ ਪਰਸੋਂ ਚੌਥੇ ਦੋ ਤਿੰਨ ਦਿਨ ਪਹਿਲਾਂ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਤੇ ਸੁਖਬੀਰ ਸਿੰਘ ਬਾਦਲ ਨੇ ਵੀ ਇਹੋ ਕਿਹਾ ਹੈ ਕਿ ਵੀ ਜਿਹੜੇ ਪੰਜਾਬੀ ਨੌਜਵਾਨ ਮੁੰਡੇ ਨੇ ਉਹਨਾਂ ਨਾਲ ਅਜਿਹਾ ਦੁਰਵਿਵਹਾਰ ਨਾ ਕੀਤਾ, ਉਹਨਾਂ ਤੇ ਗਲਤ ਇਲਜ਼ਾਮ ਨਾ ਲਗਾਏ ਜਾਣ, ਜਿਵੇਂ ਕਿ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਬਿਨਾਂ ਦਸਤਾਰ ਦਿੱਤਿਆਂ।
ਬਿਲਕੁਲ।
ਉਹਨਾਂ ਨੇ ਕਿਹਾ ਕਿ ਇਹ ਸਿੱਖ ਧਰਮ ਦੀ ਉਲੰਘਣਾ ਹੈ।
ਦੇਖੋ, ਜਦ ਇਹ ਜਿਹੇ ਹਾਦਸੇ ਹੁੰਦੇ ਆ ਨਾ, ਇੱਕ ਕਹਿੰਦੇ ਕਿ ਪੰਜਾਬ ਦਾ ਕੋਈ ਨੌਜਵਾਨ ਜਦ ਵਿਦੇਸ਼ਾਂ ਦੀ ਧਰਤੀ ਤੇ ਕੋਈ ਐਕਸੀਡੈਂਟ ਹੋ ਜਾਂਦਾ, ਹਾਦਸਾਗ੍ਰਸਤ ਹੋ ਜਾਂਦਾ ਜਾਂ ਉਹਨਾਂ ਤੋਂ ਕੋਈ ਗਲਤੀ ਹੋ ਜਾਂਦੀ ਹੈ, ਕਿ ਭਾਵ ਪੰਜਾਬ 'ਚ ਲੋਕ ਭਾਵੁਕ ਹੋ ਜਾਂਦੇ ਨੇ, ਭਾਵੁਕ ਇੱਕ ਹਮਦਰਦੀ ਦਿਖਾਉਂਦੇ ਨੇ।
ਹੂੰ। ਜੀ। ਹੂੰ।
ਪਰ ਪਿਛਲੇ ਜਦ ਦੇਖਿਆ ਤੁਸੀਂ ਫਲੋਰੀਡਾ ਵਿੱਚ ਨਾਮੀ ਨੌਜਵਾਨ ਵੱਲੋਂ, ਹਾਂ, ਇਹ ਹਾਦਸਾ ਹੋਇਆ, ਮਤਲਬ ਉਦੋਂ ਜ਼ਿਆਦਾ ਹਮਦਰਦੀ ਦਿਖਾਈ ਗਈ ਸੀ, ਕਿਉਂਕਿ ਉਹ ਜਦ ਮੋੜ ਰਿਹਾ ਸੀਗਾ ਟਰੱਕ ਤਾਂ ਮਤਲਬ ਅਚਾਨਕ ਗੱਡੀਆਂ ਕਹਿੰਦੇ ਗਲਤ ਮੋੜਿਆ ਤਾਂ ਹਾਦਸਾਗ੍ਰਸਤ ਹੋ ਗਿਆ।
ਹਰਜਿੰਦਰ ਸਿੰਘ ਨਾਮੀ ਨੌਜਵਾਨ ਵੱਲੋਂ ਵੀ। ਹੂੰ ਜੀ ਜੀ
ਹੁਣ ਜਿਹੜਾ ਰੀਸੈਂਟਲੀ ਕੇਸ ਹੋਇਆ, ਇਹਦੇ ਵਿੱਚ ਟਰੱਕ ਜਾ ਰਿਹਾ, ਬ੍ਰੇਕ ਲੱਗੀ ਨਹੀਂ, ਗੱਡੀਆਂ ਵੱਜਦੀਆਂ ਗਈਆਂ, ਅੱਗੇ ਤੋਂ ਅੱਗੇ ਹਾਦਸਾਗ੍ਰਸਤ ਹੁੰਦੇ ਰਹੀ ਹੈ।
ਹੂੰ
ਦੂਜਾ ਬਲੇਮ ਨਸ਼ੇ ਦਾ ਲਾ ਦਿੱਤਾ ਗਿਆ ਕਿ ਬੰਦਾ ਨਸ਼ੇ ਸੀਗਾ।
ਹੂੰ ਹੂੰ
ਮਤਲਬ ਉਸ ਲਿਹਾਜ਼ੇ ਨਾਲ ਦੇਖੀਏ ਕਿ ਕੁਝ ਹਮਦਰਦੀ ਘੱਟ ਦਿਖਾਈ ਦਿੰਦੀ ਹੈ ਇਸ ਕੇਸ ਦੇ ਵਿੱਚ। ਬਾਕੀ ਸੁਖਬੀਰ ਬਾਦਲ ਹੋਰਾਂ ਨੇ ਵੀ ਕਿਹਾ ਕਿ ਚਲੋ ਪੰਜਾਬੀ ਨੌਜਵਾਨ ਜਿਹੜਾ ਸੀਗਾ ਕੋਰਟ 'ਚ ਪੇਸ਼ ਕੀਤਾ ਗਿਆ, ਉਹਦੇ ਸਿਰ ਤੇ ਨਾ ਉਹਨੂੰ ਪਰਨਾ ਦਿੱਤਾ ਗਿਆ, ਨਾ ਪਟਕਾ ਦਿੱਤਾ ਗਿਆ, ਨਾ ਕੋਈ ਰੁਮਾਲ ਦਿੱਤਾ ਗਿਆ ਬੰਨਣ ਲਈ।
ਹੂੰ ਜੀ
ਦੇਖੋ, ਇਹ ਨਾ ਕਾਨੂੰਨ ਦੇ, ਦੇਸ਼ਾਂ ਦੇ ਕਾਨੂੰਨਾਂ ਤੇ ਨਿਰਭਰ ਕਰਦਾ ਹੈ। ਪਿਛਲੇ ਕੇਸ ਦੇ ਵਿੱਚ ਵੀ ਇਹੀ ਹਾਲ ਸੀ, ਉਹਨੂੰ ਕੁਝ ਦਿੱਤਾ ਨਹੀਂ ਗਿਆ, ਨੰਗੇ ਸਿਰ ਉਹ ਪੇਸ਼ ਹੋਇਆ ਸੀ ਕੋਰਟ ਦੇ ਵਿੱਚ, ਤੇ ਇਸ ਵਾਰ ਵੀ ਕੋਰਟ ਦੇ ਵਿੱਚ ਉਹ ਪੇਸ਼ ਹੋਇਆ।
ਜੀ
ਦੇਖੋ, ਕਹਿੰਦੇ ਕਿ ਜਦ ਬੰਦਾ ਪੇਸ਼, ਜਦ ਵਕੀਲਾਂ ਦੀ ਆਪਸੀ ਬਹਿਸ ਸ਼ੁਰੂ ਹੁੰਦੀ ਹੈ ਤਾਂ ਇੱਕ ਨਵਾਂ ਮੋੜ ਦਿਖਾਈ ਦਿੰਦੀ ਹੈ। ਤੁਸੀਂ ਦੇਖਿਆ ਹੋਣਾ, ਉਹਨਾਂ ਨੇ ਕੋਰਟ ਦੇ ਵਿੱਚ ਸਵਾਲ ਕੀਤਾ ਕਿ ਤੁਹਾਨੂੰ ਇਸ ਦਾ ਅਫਸੋਸ ਹੈ ਕਿ ਨਹੀਂ ਹੈ, ਹਾਂ, ਗਿਲਟੀ ਫੀਲ ਨਹੀਂ ਹੈ।
ਗਿਲਟੀ ਫੀਲ ਹੋਈ ਜਾਂ ਨਹੀਂ? ਹੂੰ
ਉਹਨੇ ਕਿਹਾ ਮੈਨੂੰ ਨਹੀਂ ਗਿਲਟੀ ਫੀਲ ਹੈ।
ਹੂੰ
ਮਤਲਬ ਇਹ ਇੱਕ ਵਕੀਲਾਂ ਦੀ ਤਾਜੋ ਕਹਿੰਦੇ ਕਿ ਮਤਲਬ ਸ਼ੁਰੂਆਤ ਹੋ ਗਈ। ਕੀ ਪਤਾ ਵਕੀਲ ਨੇ ਕਿਹਾ ਹੋਵੇ ਕਿ ਤੂੰ ਨਹੀਂ ਮੰਨਣੀ, ਜੇ ਤੂੰ ਮੰਨ ਲਈ ਤਾਂ ਉਸ ਦਾ ਕੇਸ ਦਾ ਮੋੜ ਕਿੱਥੇ ਜਾਏਗਾ। ਇਹ ਆਉਣ ਵਾਲਾ ਸਮਾਂ ਦੱਸੇਗਾ, ਦੋਨਾਂ ਆਪਸੀ ਬਹਿਸ ਹੋਏਗਾ ਤਾਂ ਇਹਦਾ ਨਤੀਜਾ ਕੀ ਨਿਕਲੇਗਾ।
ਹੂੰ ਹੁਣ ਜਿਹੜੀ ਆਉਣ ਵਾਲੀ ਅਗਲੀ ਉਹਨਾਂ ਦੀ ਸੁਣਵਾਈ ਹੈ, ਉਹ ਚਾਰ ਨਵੰਬਰ ਨੂੰ ਤੈਅ ਕੀਤੀ ਗਈ ਹੈ, ਤੇ ਜਿਹੜੀ ਅਦਾਲਤ ਦੇ ਵਿੱਚ ਜਸ਼ਨਪ੍ਰੀਤ ਦੀ ਪੇਸ਼ੀ ਹੋਈ ਸੀ, ਉਹ ਪੇਸ਼ੀ ਦੇ ਦੌਰਾਨ ਉਸਨੇ ਜਿਹੜੇ ਆਰੋਪ ਨੇ ਉਹ ਸਿਰੇ ਤੋਂ ਨਕਾਰ ਤੇ ਗਿਲਟੀ ਫੀਲ ਵਾਲੀ ਗੱਲ ਉਸਨੇ ਕਿਹਾ ਵੀ ਹਾਂ, ਗਿਲਟੀ ਵਾਲੀ ਗੱਲ ਨਹੀਂ ਉਹਨੇ ਕੀਤੀ, ਤੇ ਜਿਹੜੇ ਨਸ਼ੇ ਦੇ ਆਰੋਪ ਨੇ ਉਸ ਨੂੰ ਸਿਰੇ ਤੋਂ ਨਕਾਰਿਆ।
ਬਿਲਕੁਲ ਸੋਨੀਆ, ਪਹਿਲਾਂ ਵੀ ਇਹੀ ਗੱਲ ਹੋਈ ਹੈ ਤੇ ਕੋਈ ਕਾਨੂੰਨ ਦੇ ਹਿਸਾਬ ਨਾਲ ਹੁਣ ਡੇਟ ਪੈ ਚੁੱਕੀ ਹੈ ਅੱਗੇ, ਤੇ ਮੈਂ ਪਹਿਲਾਂ ਵੀ ਇਹੀ ਕਿਹਾ ਕਿ ਕਾਨੂੰਨ ਦੇ ਆਪਣੇ ਲਾ, ਹਰੇਕ ਕਾਨੂੰਨ ਦੀਆਂ ਨੀਤੀਆਂ ਜੋ ਦੇਸ਼ ਮੁਤਾਬਕ ਹੁੰਦੀਆਂ ਅਲੱਗ-ਅਲੱਗ ਹੁੰਦੀਆਂ।
ਜੀ।
ਇੰਡੀਆ 'ਚ ਕੁਛ ਹੋਰ ਹੈ, ਬਾਹਰ ਕੁਛ ਹੋਰ ਹੈ, ਉੱਥੇ ਕੁਛ ਹੋਰ ਹੈ, ਠੀਕ ਹੈ। ਉਸ ਨਾਮ ਮੁਤਾਬਕ ਕੁਛ ਰਿਪੋਰਟਾਂ ਨੇ ਉਹਨਾਂ ਨੇ ਦੇਖਿਆ ਜਿਹਦੇ ਵਿੱਚ ਉਹਨੂੰ ਦੇ ਕੇ ਚਾਹੇ ਸ਼ਰਾਬ ਕਹਿ ਸਕਦੇ ਹਾਂ ਜਾਂ ਕੁਛ ਹੋਰ ਆ, ਹਜੇ ਤੱਕ ਕਲੀਅਰ ਨਹੀਂ ਹੋਇਆ। ਉਹ ਰਿਪੋਰਟਾਂ ਜਦ ਤੱਕ ਆਉਂਦੀਆਂ ਨਹੀਂ, ਜਨ ਜਾਗਰ ਨਹੀਂ ਹੁੰਦੀਆਂ, ਉਹ ਤਾਂ ਪਤਾ ਨਹੀਂ ਲੱਗ ਸਕਦਾ ਉਹ ਨਸ਼ਾ ਕਿਹੜਾ ਸੀਗਾ। ਪਰ ਫਿਲਹਾਲ ਨਸ਼ੇ ਦੀ ਤੋਹਮਤ ਲੱਗ ਚੁੱਕੀ ਹੈ।
ਜੀ।
ਉਹਨਾਂ ਦੇ ਪਰਿਵਾਰ ਵੱਲੋਂ ਬਾਰ-ਬਾਰ ਇਹੀ ਕਿਹਾ ਜਾ ਰਿਹਾ ਹੈ ਕਿ ਇਹ ਸਿੱਖ ਧਾਰੀ ਮੁੰਡਾ ਹੈ, ਅੰਮ੍ਰਿਤ ਹੈ, ਛਕਿਆ ਹੋਇਆ ਸੀ ਸ਼ੁਰੂ ਤੋਂ, ਨਾ ਉਹਨੇ ਨਸ਼ਾ ਕੀਤਾ, ਨਾ ਕਦੇ ਉਹਦੇ ਕਰਿਆ, ਠੀਕ ਹੈ।
ਹੂੰ
ਉਹਦੇ ਪਰਿਵਾਰ ਵੱਲੋਂ ਬਾਰ-ਬਾਰ ਗੁਹਾਰ ਲਾਈ ਜਾ ਰਹੀ ਹੈ ਕਿ ਮੰਨਿਆ ਗਲਤੀ ਹੋ ਚੁੱਕੀ ਹੈ।
ਜੀ ਹੂੰ
ਉਹਦੇ ਪਰਿਵਾਰ ਵੀ ਮੰਨਦਾ ਕਿ ਸਾਨੂੰ ਬੜਾ ਅਫਸੋਸ ਹੈ ਇਸ ਜਿਹੜੇ ਐਕਸੀਡੈਂਟ ਦੇ ਵਿੱਚ ਜਿਹੜੇ ਡੈਥ ਹੋ ਚੁੱਕੀ ਜਿਨ੍ਹਾਂ ਦੀ, ਜੋ ਹਸਪਤਾਲ ਦਾਖਲ ਨੇ, ਤਾਂ ਅਸੀਂ ਬੜਾ ਅਫਸੋਸ ਜ਼ਾਹਿਰ ਕਰਦੇ ਹਾਂ, ਪਰ ਸਾਡੇ ਜਿਹੜੇ ਬੱਚੇ ਦੇ ਉੱਪਰ ਇਹ ਨਾ ਇਲਜ਼ਾਮ ਲਾਇਆ ਜਾਵੇ ਕਿ ਉਹਨੇ ਨਸ਼ਾ ਕੀਤਾ ਹੋਇਆ ਸੀ।
ਜੀ ਜੀ ਜਿਵੇਂ ਕਿ ਤੁਹਾਨੂੰ ਕਿਹਾ ਹੁਣੀ, ਜਸ਼ਨਪ੍ਰੀਤ ਦੇ ਪਿਤਾ ਦੇ ਵੱਲੋਂ ਇੱਕ ਵੀਡੀਓ ਵੀ ਜਿਹੜੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਉਹ ਕਿਹਾ ਜਾ ਰਿਹਾ ਹੈ ਕਿ ਵੀ ਇਹ ਦੁਰਘਟਨਾ ਹੈ, ਕਿਸੇ ਤੋਂ ਵੀ ਹੋ ਸਕਦੀ ਹੈ, ਜ਼ਰੂਰੀ ਨਹੀਂ ਹੈ ਵੀ ਉਹਨਾਂ ਦੇ ਮੁੰਡੇ ਤੋਂ ਹੋਈ ਹੈ, ਵੀ ਨਸ਼ੇ ਦੇ ਜੋ ਆਰੋਪ ਲਗਾਏ ਜਾ ਰਹੇ ਨੇਗੇ।
ਬਿਲਕੁਲ
ਤੇ ਹੁਣ ਇੱਕ ਡੈਪੋਟੇਸ਼ਨ ਦੀ ਜਿਹੜੀ ਪ੍ਰਕਿਰਿਆ ਉਹ ਲਗਾਤਾਰ ਤੇਜ਼ੀ ਫੜ ਰਹੀ ਹੈ।
ਬਿਲਕੁਲ ਬਿਲਕੁਲ ਸੋਹਣੇ, ਦੇਖੋ ਮੈਂ ਉਹੀ ਗੱਲ ਕਹਿ ਸੀ, ਇਹ ਦੇਖੋ ਐਕਸੀਡੈਂਟ ਇਹ ਨਹੀਂ ਹੈ ਕਿ ਇਹਨਾਂ ਤੋਂ ਹੁੰਦੇ ਆ, ਜਾਂ ਆਪਾਂ ਕਹਿੰਦੇ ਕਿ ਕੁਝ ਗੋਰਿਆਂ ਤੋਂ ਵੀ ਬੜੇ ਐਕਸੀਡੈਂਟ ਹੁੰਦੇ ਆ, ਠੀਕ ਹੈ।
ਜੀ
ਪਿਛਲੇ ਮੈਨੂੰ ਲੱਗਦਾ ਇੱਕ ਮਹੀਨੇ ਹੋਏ ਵੀ ਸੀਗੇ, ਉਹ ਸ਼ਾਇਦ ਉਹਨੂੰ ਜ਼ਮਾਨਤ ਵੀ ਮਿਲ ਗਈ ਸੀਗੀ।
ਜੀ
ਮਤਲਬ ਕਹਿਣ ਲੱਗਾ ਕਿ ਜਿਹੜੇ ਇਹ ਭਾਵਨਾਤਮਕ, ਜਿਹੜੇ ਪੰਜਾਬ ਤੋਂ ਕੋਈ ਨੌਜਵਾਨ ਜਾਂਦਾ ਜਦੋਂ ਕੋਈ ਹਾਦਸਾ ਹੁੰਦਾ, ਉਹਨੂੰ ਮੀਡੀਆ ਜ਼ਿਆਦਾ ਚੱਕਿਆ ਜਾਂਦੇ ਗੱਲਾਂ। ਹੁਣ ਜਿਹੜੇ ਗੋਰਿਆਂ ਤੋਂ ਐਕਸੀਡੈਂਟ ਹੁੰਦੇ ਆ, ਉਹ ਗੱਲਬਾਤ ਜਗ ਜ਼ਾਹਿਰ ਨਹੀਂ ਹੋਣ ਦਿੰਦੇ। ਮਤਲਬ ਗਲਤੀਆਂ ਉਹਨਾਂ ਤੋਂ ਵੀ ਹੁੰਦੀਆਂ ਨੇ, ਗਲਤੀਆਂ ਉਸੇ ਤਹਿਤ ਪਰਿਵਾਰ ਉਹਨਾਂ ਦਾ ਕਹਿ ਰਿਹਾ ਕਿ ਸਾਡੇ ਮੁੰਡੇ ਤੋਂ ਗਲਤੀ ਹੋਈ ਹੈ, ਇਹ ਕਿਹੜਾ ਕੋਈ ਜਾਣ ਕੇ ਮਾਰਿਆ। ਉੱਥੇ ਦੀ ਗੌਰਮੈਂਟ ਵੀ ਸਮਝਦੀ ਹੈ, ਪਰ ਕਿਤੇ ਨਾ ਕਿਤੇ ਜਦੋਂ ਕਹਿੰਦੇ ਕਿ ਅੱਗੇ ਬ੍ਰੇਕ ਨਹੀਂ ਲੱਗੀ ਜਾਂ ਬ੍ਰੇਕ ਲਾਈ ਨਹੀਂ ਜਾਂ ਲੱਗੀ ਨਹੀਂ, ਜਾਂ ਉਸ ਤੋਂ ਬਾਅਦ ਉਹਨਾਂ ਜਿਹੜਾ ਟੀਮ ਨੇ ਜਦੋਂ ਅਰੈਸਟ ਕੀਤਾ, ਉਹ ਨਸ਼ੇ ਦਾ ਇੱਕ ਬਲੇਮ ਦੇ ਦਿੱਤਾ।
ਗੱਲ ਇਹ ਵੀ ਸਾਹਮਣੇ ਆ ਰਹੀ ਵੀ ਹੋ ਸਕਦਾ ਕਹਿੰਦੇ ਉਸ ਸਮੇਂ ਟਰੱਕ ਦੇ ਬ੍ਰੇਕ ਫੇਲ ਹੋ ਗਏ ਹੋਣ।
ਹੂੰ ਬਿਲਕੁਲ ਬਿਲਕੁਲ, ਇਹ ਗੱਲ ਕਹੀ ਹੈ। ਤੁਸੀਂ ਦੇਖੋਗੇ ਉਹਨਾਂ ਦੇ ਜਦ ਅਜੂਬਾ ਸਿਟੀ ਵਾਲਿਆਂ ਦੇ ਜਿਹੜੇ ਹੋਰ ਟਰੱਕ ਡਰਾਈਵਰ ਸਾਥੀ ਸੀ, ਉਹਨਾਂ ਨੇ ਵੀ ਕਿਹਾ ਕਿ ਫੇਲ ਹੋ ਜਾਂਦੀ ਹੈ, ਪਰ ਜ਼ਿਆਦਾਤਰ ਇਹ ਕੇਸ ਨਹੀਂ ਆਉਂਦੇ ਕਿ ਅਚਾਨਕ ਫੇਲ ਹੋ ਜੇ, ਗੱਲ ਵੱਖਰੀ ਹੈ।
ਜੀ ਹੂੰ ਹੂੰ
ਉਹ ਤਾਂ ਜਾਂਚ ਦਾ ਵਿੱਚ ਸੋਹਣੀਆ ਜਾਂਚ ਦੇ ਵਿੱਚ ਆ ਜਾਏਗਾ।
ਜੀ
ਜਦ ਟਰੱਕ ਫੇਲ ਹੋ ਗਿਆ ਜਾਂ ਜਾਂਚ ਹੋਣੀ ਹੈ ਉਹਦੀ, ਤਾਂ ਉਹਦੇ 'ਚ ਪਤਾ ਲੱਗ ਜਾਏਗਾ ਬ੍ਰੇਕ ਫੇਲ ਹੋਈ ਸੀ ਜਾਂ ਬ੍ਰੇਕ ਲੱਗੀ ਨਹੀਂ ਜਾਂ ਉਹ ਨਸ਼ਾ ਉਹਨੇ ਕੀਤਾ ਹੋਇਆ ਸੀ। ਇਹ ਕਾਰਨਾਂ ਤਾਂ ਬਹੁਤ ਜਲਦੀ ਜਗ ਜ਼ਾਹਿਰ ਹੋ ਜਾਣਗੇ ਕਾਰਨ।
ਪਰਮਿੰਦਰ ਜੀ, ਇੱਕ ਵੱਡੀ ਗੱਲ ਇਹ ਹੈ ਕਿ ਦੇਖੋ ਹੁਣ ਗੈਰ ਕਾਨੂੰਨੀ ਤੌਰ ਤੇ ਜਸ਼ਨਪ੍ਰੀਤ ਗਿਆ ਸੀ, ਗੈਰ ਕਾਨੂੰਨੀ ਤੌਰ ਤੇ ਜੋ ਪਹਿਲਾ ਫਲੋਰੀਡਾ ਵਾਲਾ ਕੇਸ ਸੀ ਉਹ ਮੁੰਡਾ ਵੀ ਗੈਰ ਕਾਨੂੰਨੀ ਤੌਰ ਤੇ ਹਰਜਿੰਦਰ ਹੈ ਜਿਹੜਾ ਉਹ ਗਿਆ ਸੀ।
ਦੇਖੋ ਸੋਨੀਆ, ਇਹ
ਦੋਨਾਂ ਨੂੰ ਲਾਇਸੈਂਸ ਮੁਅੱਤਲ ਕਿਵੇਂ ਹੋ ਜਾਂਦੇ ਆ?
ਦੇਖੋ ਬਿਲਕੁਲ ਉਹੀ ਗੱਲ ਹੈ, ਮੈਂ ਇਹੀ ਗੱਲ ਕਹੀ ਹੈ ਕਿ ਦੇ ਦੇਖੋ ਹਰ ਇੱਕ ਚੀਜ਼ ਲਾਇਸੈਂਸ ਲੈਣ ਦੀ ਪ੍ਰਕਿਰਿਆ ਹੁੰਦੀ ਹੈ, ਹਰ ਦੇਸ਼ਾਂ ਦੇ ਵਿੱਚ ਹੁੰਦੀ ਹੈ, ਇੱਕ ਟ੍ਰੇਨਿੰਗ ਦਿੱਤੀ ਜਾਂਦੀ ਹੈ, ਇੱਕ ਟੈਸਟ ਦਿੱਤਾ ਜਾਂਦਾ, ਪਰ ਕਈ ਗਲਤ ਤਰੀਕਿਆਂ ਨਾਲ ਜਾਂ ਆਪਾਂ ਪੈਸੇ ਲਾਲਚ ਕਹਿ ਸਕਦੇ ਹਾਂ ਕਿ ਜਾਂ ਕੋਈ ਸਹਿਜਦਾਰੀ ਕਹਿ ਸਕਦੇ ਹਾਂ, ਉਹ ਲਾਇਸੈਂਸ ਇਸ਼ੂ ਕਰ ਦਿੰਦੇ ਨੇ, ਜਿਹਦਾ ਫਲਸਰੂਪ ਹੁਣ ਦੇਖੋ ਜੇ ਉਹ ਯੋਗ ਨਹੀਂ ਸੀ ਜਾਂ ਉਹ ਐਕਸਪਰਟ ਨਹੀਂ ਹੋ ਸਕੇ ਸੀ ਜਾਂ ਉਮਰ ਉਹਨਾਂ ਦੀ ਛੋਟੀ ਸੀ, ਤੇ ਉਹ ਤੁਸੀਂ ਦੇਖ ਲਓ ਅੱਜ ਕੀ ਹੋਇਆ, ਐਕਸੀਡੈਂਟ ਹੋ ਰਹੇ ਨੇ।
ਜੀ ਜੀ ਹੂੰ
ਇਹਨਾਂ ਐਕਸੀਡੈਂਟ ਕਰਕੇ ਹੋਰ ਜਿਹੜੇ ਨੌਜਵਾਨ ਸੀ ਉਹਨਾਂ ਦੇ ਉੱਪਰ ਕੰਮਕਾਰਾਂ ਦੇ ਫਰਕ ਪਏਗਾ, ਠੀਕ ਹੈ। ਉਸ ਤੋਂ ਬਾਅਦ ਟਰੰਪ ਹੋਰਾਂ ਨੇ, ਤੁਹਾਨੂੰ ਪਤਾ ਪਿਛਲੇ ਮੈਨੂੰ ਲੱਗਦਾ ਪਹਿਲਾਂ ਤਾਂ ਡਿਪੋਰਟ ਬੜੇ ਨੌਜਵਾਨ ਕੀਤੇ ਆ ਜਿਹੜੇ ਗਲਤ ਤਰੀਕੇ ਨਾਲ ਗਏ ਆ।
ਬਿਲਕੁਲ ਬਿਲਕੁਲ ਹੂੰ
ਆ ਹਾਲ ਹੀ ਦੇ ਵਿੱਚ ਪੰਜਾਹ ਨੌਜਵਾਨ ਹਰਿਆਣਾ ਭੇਜੇ ਆ ਡਿਪੋਰਟ ਕਰਕੇ ਉਹਨਾਂ ਨੇ, ਮਤਲਬ ਜਿਹੜੇ ਗਲਤ ਤਰੀਕੇ ਨਾਲ ਉੱਥੇ ਪਹੁੰਚੇ ਹੋਏ ਸੀਗੇ, ਠੀਕ ਹੈ ਨਾ।
ਬਿਲਕੁਲ ਹੂੰ
ਮੈਂ ਉਹੀ ਗੱਲ ਹੈ ਕਿ ਸਰਕਾਰ ਉੱਥੇ ਦੀ, ਟਰੰਪ ਸਰਕਾਰ ਇਹ ਗੱਲ ਕਹਿੰਦੇ ਕਿ ਅਸੀਂ ਜੋ ਕਰ ਰਹੇ ਹਾਂ ਸਹੀ ਕਰ ਰਹੇ ਹਾਂ, ਜੇ ਨਹੀਂ ਕਰਦੇ ਤਾਂ ਹਾਲਾਤ ਤੁਸੀਂ ਤੁਹਾਡੇ ਸਾਹਮਣੇ ਦਿਖ ਰਹੇ, ਇਹ ਹੋ ਕੀ ਰਿਹਾ।
ਹੂੰ ਹੁਣ ਲੱਖਾਂ ਰੁਪਇਆ ਲਗਾ ਕੇ ਘਰ ਖਾਲੀ ਹੱਥ ਮੁੜਨਾ ਕਿਤੇ ਨਾ ਕਿਤੇ ਪਰਿਵਾਰ ਨੂੰ ਵੀ ਝੰਜੋੜ ਕੇ ਰੱਖ ਦਿੰਦਾ ਹੈ।
ਦੇਖੋ ਸੋਨੀਆ, ਨੌਜਵਾਨ ਜਦ ਪਹਿਲਾਂ ਨਾ ਪੰਜਾਬ ਦੇ ਵਿੱਚੋਂ ਨਿਕਲ ਕੇ ਕੰਮਾਂ ਨੂੰ ਦੇਖਦੇ ਹੋਏ ਜਾਂ ਕੰਮ ਲੈਣ ਲਈ ਜਾਂ ਆਪਣੇ ਕਾਰੋਬਾਰ ਭਵਿੱਖ ਉਜਵਲ ਕਰਨ ਲਈ ਜਾਂ ਕਾਰੋਬਾਰਾਂ ਰਾਹੀਂ ਬਾਹਰ ਜਾਂਦੇ ਸੀ, ਉਹਨਾਂ ਨੇ ਗਲਤ ਤਰੀਕਾ ਅਪਣਾ ਲਿਆ। ਸਹੀ ਤਰੀਕੇ ਨਾਲ ਉਹ ਜਾ ਨਹੀਂ ਸਕਦੇ ਸੀ। ਸਹੀ ਤਰੀਕੇ ਨਾਲ ਕਿ ਆਇਲਸ ਕਰਨੀ ਪੈਣੀ ਸੀ ਤੇ ਕੁਝ ਮਨੀ ਸ਼ੋਅ ਕਰਨੀ ਪੈਣੀ ਸੀ, ਕੁਝ ਹੋਰ ਹੈ, ਮਤਲਬ ਕਈ ਇੱਕ ਰੂਲ ਐਂਡ ਰੈਗੂਲੇਸ਼ਨ ਸੀ ਜਿਹੜੇ ਉਹਨਾਂ ਨੇ ਤੋੜਦੇ ਹੋਏ ਗਲਤ ਡੋਂਕੀ ਸਿਸਟਮ ਨੂੰ ਅਪਣਾਇਆ।
ਬਿਲਕੁਲ। ਹੂੰ
ਡੋਂਕੀ ਸਿਸਟਮ ਦੇ ਵਿੱਚ ਵੀ ਤੁਸੀਂ ਇਹ ਨਹੀਂ ਸੋਚ ਸਕਦੇ ਸੀ ਨਾ, ਬੜੇ ਲੱਖਾਂ ਰੁਪਏ ਲੱਗਦੇ ਨੇ, ਚਾਲੀ ਪੰਜਾਹ ਲੱਖ ਰੁਪਏ ਲੱਗ ਜਾਂਦਾ ਜਦ ਇੱਕ ਨੌਜਵਾਨ ਉੱਥੇ ਪਹੁੰਚਦਾ, ਜਦ ਉਹਦਾ ਪਰਿਵਾਰ ਸੁਪਨਿਆਂ ਲੈਣੇ ਸ਼ੁਰੂ ਕਰਦਾ ਕਿ ਸਾਡਾ ਮੁੰਡਾ ਬਾਹਰ ਚਲਾ ਗਿਆ, ਹੁਣ ਸ਼ਾਇਦ ਸਾਡੇ ਘਰ ਦੇ ਹਾਲਾਤ ਸਹੀ ਹੋ ਜਾਣ, ਸਾਡੇ ਆਉਣ ਵਾਲੇ ਬੱਚੇ ਪੜ੍ਹ ਜਾਣਗੇ, ਉਹਨਾਂ ਦਾ ਭਵਿੱਖ ਸਹੀ ਹੋ ਜਾਏਗਾ।
ਜੀ। ਹੂੰ ਜੀ।
ਪਰ ਜਦ ਹਾਦਸੇ ਹੁੰਦੇ ਆ, ਇਹ ਜਿਹੇ ਹਾਦਸੇ ਹੁੰਦੇ ਆ ਜਾਂ ਡੈਥ ਹੋ ਜਾਂਦੀ ਹੈ ਜਾਂ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕੁਛ ਹੋ ਜਾਂਦਾ, ਤਾਂ ਫਿਰ ਉਹ ਜਿਹੜੇ ਮਾਹੌਲ ਹੁੰਦੇ ਆ ਨਾ, ਉਹਨਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਹੂੰ
ਉਹ ਬਿਆਨ ਹੀ ਮਾਹੌਲ ਦੇ ਮਤਲਬ ਕਹਿੰਦੇ ਕਿ ਸੋਚ ਤੋਂ ਥੋੜ੍ਹੇ ਬਾਹਰ ਹੁੰਦੇ ਆ।
ਜੀ।
ਉਹਨਾਂ ਦੇ ਦਰਦ ਇਸ ਜ਼ਰੀਆ ਝਲਕਦਾ, ਮਤਲਬ ਉਹ ਪਤਾ ਲੱਗਦਾ ਕਿ ਉਹ ਵਾਕਈ ਜਿਹੜੇ ਸਟੈਪ ਸੀਗੇ, ਜੋ ਭਾਵਨਾਤਮਕ ਸੀਗੇ, ਉਹ ਉਹਨਾਂ ਨੂੰ ਕੋਈ ਸੁਧਾਰ ਨਹੀਂ ਸਕਦਾ ਸੀ।
ਹੂੰ ਹੁਣ ਬਾਰਡਰ ਦੀ ਗੱਲ, ਗੈਰ ਕਾਨੂੰਨੀ ਡੰਕੀ ਰੂਟ ਰਾਹੀਂ ਬਾਰਡਰਾਂ ਤੇ ਇੰਨੀ ਪਾਬੰਦੀ ਕਿਉਂ ਨਹੀਂ ਲਗਾਈ ਜਾ ਰਹੀ? ਚਲੋ ਪਹਿਲਾਂ ਸੀ, ਪਰ ਹੁਣ ਤਾਂ ਕੁਛ ਨਾ ਕੁਛ ਤਾਂ ਫਰਕ ਪਿਆ ਹੋਏਗਾ।
ਪਹਿਲਾਂ ਨਾਲੋਂ ਸੁਣਿਆ ਹੁਣ ਜ਼ਿਆਦਾ ਬਾਰਡਰ ਤੇ ਪਾਬੰਦੀਆਂ ਲੱਗ ਚੁੱਕੀਆਂ ਨੇ।
ਹੂੰ
ਉਹ ਸਰਕਾਰਾਂ ਕਿਹਾ ਕਿ ਅਸੀਂ ਬਾਰਡਰ ਸੀਲ ਕਰ ਦਿੱਤੇ ਗਏ ਨੇ, ਜੋ ਪਹਿਲੇ ਆ ਚੁੱਕੇ ਨੇ ਉਹਨਾਂ ਨੂੰ, ਜਿਹੜੇ ਆ ਗਏ ਆ ਗਏ, ਹੁਣ ਜਿਹੜਾ ਨਵਾਂ ਕੋਈ ਉੱਥੇ ਪਰ ਪੰਛੀ ਵੀ ਪਰ ਨਹੀਂ ਪੜ ਸਕਦਾ। ਦੇਖੋ, ਹਰ ਚੀਜ਼ ਦੇ ਇੱਕ ਨਾ ਸਿਸਟਮੈਟਿਕ ਹੁੰਦਾ। ਹੁਣ ਡੋਂਕੀ ਸਿਸਟਮ ਜਾਂਦੇ ਹਾਂ, ਡੋਂਕੀ ਸਿਸਟਮ ਜੰਗਲਾਂ 'ਚ ਜਾਂਦੇ ਹਾਂ, ਪਤਾ ਨਹੀਂ ਕਿੱਥੋਂ ਕਿੱਥੋਂ ਕੱਢਦੇ ਆ ਹੋਰ, ਮਤਲਬ ਉਹ ਨੌਜਵਾਨਾਂ ਦੀ ਜ਼ਿੰਦਗੀ ਨਾਲ ਖੇਡਦੇ ਨੇ।
ਜੀ। ਹੂੰ
ਜਿਹੜੇ ਬਾਏ ਲੱਕ ਜਾਂ ਕਿਸਮਤ ਉੱਥੇ ਪਹੁੰਚ ਗਏ ਤਾਂ ਪਹੁੰਚ ਗਏ। ਡੋਂਕੀ ਸਿਸਟਮ ਇਹ ਜਿਹਾ ਕਿ ਬੰਦੇ ਨੂੰ ਕਈ ਕਈ ਦਿਨ ਭੁੱਖਾ ਰਹਿਣਾ ਪੈਂਦਾ, ਸੜਕਾਂ ਤੇ ਸੌਣਾ ਪੈਂਦਾ, ਤੁਹਾਨੂੰ ਖਾਣ ਨੂੰ ਕੁਛ ਨਹੀਂ ਮਿਲਦਾ, ਮਤਲਬ ਗੰਦਾ ਪਾਣੀ ਪੀਣਾ ਪੈਂਦਾ, ਖਾਣਾ ਪੀਣ ਨਹੀਂ ਹੁੰਦਾ।
ਹੂੰ
ਡੋਂਕੀ ਵਾਲੇ ਆਪ ਤੁਹਾਡੇ ਨਾਲ ਇਹ ਜਿਹੇ ਗਲਤ ਤਰੀਕੇ ਨਾਲ ਵਰਤਾਓ ਕਰਦੇ ਨੇ ਕਿ ਆਮ ਵਿਅਕਤੀ ਮੈਨੂੰ ਲੱਗਦਾ ਉਹ ਸਹਿਣ ਵੀ ਨਹੀਂ ਕਰ ਸਕਦਾ। ਉਸ ਦੇ ਬਾਵਜੂਦ ਉਹ ਪਹੁੰਚੇ ਹੋਏ ਵਿਦੇਸ਼ਾਂ ਦੇ ਵਿੱਚ, ਅੱਜ ਹਾਲਾਤ ਉਹ ਹੋ ਰਹੇ ਨੇ, ਜਹਾਜ਼ ਭਰ ਭਰ ਕੇ ਪੰਜਾਬ ਨੂੰ ਵਾਪਸ ਆ ਰਹੇ ਨੇ, ਭਰ ਭਰ ਕੇ ਹਰਿਆਣਾ ਨੂੰ ਵਾਪਸ ਜਾ ਰਹੇ ਨੇ। ਮੈਨੂੰ ਲੱਗਦਾ ਕੱਲ੍ਹ ਪਰਸੋਂ ਹੀ ਮੈਂ ਪਹਿਲਾਂ ਵੀ ਇਹ ਗੱਲ ਕਿ ਪੰਜਾਹ ਕੁ ਨੌਜਵਾਨ ਉਹਨਾਂ ਨੇ ਡਿਪੋਰਟ ਕੀਤੇ ਨੇ ਜੋ ਆ ਚੁੱਕੇ ਨੇ।
ਜੀ, ਜੋ ਹਰਿਆਣਾ ਹਰਿਆਣਾ ਦੇ ਨਾਲ ਜੁੜੇ ਹੋਏ।
ਬਿਲਕੁਲ ਬਿਲਕੁਲ
ਚਲੋ ਇਹ ਤਾਂ ਗੱਲ ਹੋਈ ਹੈ ਅਮਰੀਕਾ ਦੇ ਨਾਲ ਜੁੜੀ, ਹੁਣ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਨਾਲ ਜੁੜੀ ਹੋਈ, ਜੋ ਡੀਆਈਜੀ ਹਰਚਰਨ ਸਿੰਘ ਭੁੱਲਰ ਰਿਸ਼ਵਤਖੋਰੀ ਦੇ ਮਾਮਲੇ 'ਚ ਉਹਨਾਂ ਨੂੰ ਅਰੈਸਟ ਕੀਤਾ ਗਿਆ,
ਬਿਲਕੁਲ ਸੋਨੀਆ, ਡੀਆਈਜੀ ਭੁੱਲਰ ਸਾਹਿਬ ਪਿਛੋਕੜ ਇਹਨਾਂ ਦੀ ਗੱਲ ਕਰੀਏ ਤਾਂ ਕਿਸ ਲਿਹਾਜ਼ ਦੇ ਨਾਲ ਇਹ ਭਰਤੀ ਹੁੰਦੇ ਨੇ, ਇਹਨਾਂ ਦੇ ਫਾਦਰ ਸਾਹਿਬ ਦੇ ਜ਼ਰੀਏ ਚਲੋ ਲੱਗ ਕੇ ਹੌਲੀ ਹੌਲੀ ਪ੍ਰਮੋਸ਼ਨ ਹੁੰਦੀ ਰਹੀ, ਚੱਲਦੇ ਰਹੇ। ਪਰ ਜਦ ਇਹਨਾਂ ਦੇ ਰੇਡ ਪਈ, ਇੰਨੇ ਵੱਡੇ ਖੁਲਾਸੇ ਹੋਏ, ਮੈਨੂੰ ਲੱਗਦਾ ਸਾਰੇ ਹੈਰਾਨ, ਹਾਂ ਸੋਚਿਆ ਨਹੀਂ ਹੋਣਾ, ਹੈਰਾਨੀਜਨਕ ਮਤਲਬ ਹੋਏ।
ਜੋ ਕਿਸੇ ਨੇ ਸੋਚਿਆ ਵੀ ਨਹੀਂ, ਸੋਚਿਆ ਵੀ ਨਹੀਂ ਸੀ।
ਦੇਖੋ, ਅੰਨੀ ਵੱਡੀ ਪੋਸਟ ਤੇ ਰਹਿਣਾ, ਮੈਨੂੰ ਲੱਗਦਾ ਲੱਖ ਲੱਖਾਂ ਰੁਪਈਆ ਮਿਲ ਗਿਆ, ਕਰੋੜਾਂ ਰੁਪਏ ਮਿਲ ਗਿਆ, ਸੋਨਾ ਚਾਂਦੀ ਮਿਲ ਗਏ, ਹੋਰ ਬੈਗ ਭਰੇ ਮਿਲੇ ਹੈ, ਫਾਰਮ ਹਾਊਸਾਂ ਤੇ ਰੇਡ ਕੀਤੀ ਗਈ ਹੈ, ਸੀਬੀਆਈ ਵੱਲੋਂ ਰੇਡ ਕੀਤੀ ਜਾ ਰਹੀ ਹੈ।
ਜੀ।
ਮਤਲਬ ਇੰਨੀ ਇੱਕ ਤੁਸੀਂ ਦੇਖੋ, ਜਦ ਕਹਿੰਦੇ ਨਾ ਕਿ ਆਮ ਇੱਕ ਏਐਸਆਈ ਇੰਸਪੈਕਟਰ ਰਿਸ਼ਵਤ ਕੇਸ ਫੜਿਆ ਜਾਂਦਾ ਤਾਂ ਬਸ ਸੋਚਦੇ ਆ ਕਿ ਯਾਰ ਚਲੋ ਠੀਕ ਹੈ ਕਿ ਇਹ ਬੰਦਾ ਸੋਚਦਾ ਕਿ ਮੈਂ ਸ਼ਾਇਦ ਭਵਿੱਖ ਦੇ ਵਿੱਚ ਕੁਝ ਕਰਨਾ ਹੈ।
ਜੀ।
ਜਦ ਜੇ ਡੀਆਈਜੀ ਰੇਂਜ ਦਾ ਮੁਤਾਬਕ ਬੰਦਾ ਫੜਿਆ ਜਾਵੇ ਤਾਂ ਤੁਸੀਂ ਸਮਝੋ ਕਿੰਨੀ ਵੱਡੀ ਕਰਪਸ਼ਨ ਹੁੰਦੀ ਹੋਵੇ।
ਜੀ।
ਪੁਲਿਸ ਡਿਪਾਰਟਮੈਂਟ ਕਿੰਨੇ ਲੱਖਾਂ ਕਰੋੜਾਂ ਰੁਪਏ ਇਹਨਾਂ ਨੇ ਅੰਦਰ ਗੇਟ ਕੀਤੇ ਹੋਣੇ। ਅੱਛਾ, ਜਿਸ ਤੋਂ ਲਿੱਤੇ ਹੋਣੇ ਉਹਨੇ ਕਿੰਨੀਆਂ ਬਦਦੁਆਵਾਂ ਦਿੱਤੀਆਂ ਹੋਣੀਆਂ ਇਹਨਾਂ ਨੂੰ। ਉਹ ਬਦਦੁਆਵਾਂ ਦਾ ਜਿਹੜਾ ਸੀਗਾ ਤਾਜ ਕਹਿ ਲਓ, ਉਹ ਜਰਿਆ ਨਹੀਂ ਗਿਆ, ਸਿਹਾ ਨਹੀਂ ਗਿਆ, ਜੋ ਅੱਜ ਇਹ ਹਾਲਾਤ ਹੋ ਗਏ।
ਬਿਲਕੁਲ। ਹੂੰ।
ਬਸ
ਕਹਿੰਦੇ ਅੱਠ ਲੱਖ ਰੁਪਏ ਰਿਸ਼ਵਤ ਮੰਗੀ ਗਈ ਸੀ, ਅੱਠ ਲੱਖ।
ਅੱਠ ਲੱਖ ਸੁਣਿਆ ਨਾ, ਕਹਿੰਦੇ ਮਹੀਨਾ ਦਿਓ ਸਾਨੂੰ, ਮਹੀਨਾ ਸੈੱਟ ਕੀਤਾ ਗਿਆ ਸੀ ਕਿ ਅੱਠ ਲੱਖ ਮਹੀਨਾ ਦਿਓ।
ਹੂੰ।
ਜਿਹੜਾ ਵਿਚੋਲਗੀ ਕਰਦਾ ਸੀਗਾ ਉਹ ਕਹਿੰਦਾ ਸੀ, ਮਤਲਬ ਉਹਨਾਂ ਦੇ ਆਪਸੀ ਕਾਲ ਵੀ ਇੱਕ ਜ਼ਾਹਿਰ ਹੋਈ ਆ, ਉਹ ਕਹਿੰਦਾ ਡੀਆਈਜੀ ਭੁੱਲਰ ਸਾਹਿਬ ਕਹਿੰਦੇ ਜੋ ਮਿਲਦਾ ਲੈ ਲੈ।
ਹੂੰ ਹੂੰ। ਮਹੀਨਾਵਾਰ ਪੇਮੈਂਟ ਦਿੱਤੀ ਜਾਏ।
ਹਾਂ, ਮਤਲਬ ਇੱਕ ਦਬਕਾ, ਇੱਕ ਪੂਰੀ ਗੇਮ ਤਿਆਰ ਕੀਤੀ ਜਾਂਦੀ ਫਿਲਮੀ ਸਟਾਈਲ ਨਾਲ ਕਿ ਉਹ ਤੈਨੂੰ ਚੱਕ ਲੈਣਗੇ, ਤੇਰੇ ਤੇ ਪਰਚਾ ਪਾ ਦੇਣਗੇ, ਇਹ ਕਰ ਦੇਣਗੇ, ਉਹ ਕਰ ਦੇਣਗੇ।
ਹੂੰ।
ਉਸ ਲਿਹਾਜ਼ ਦੇ ਨਾਲ ਉਸ ਬੰਦੇ ਨੇ ਫੜਾਇਆ। ਉਸ ਤੋਂ ਬਾਅਦ ਉਹ ਬੰਦਾ ਇੱਕ ਵੀਡੀਓ ਵੀ ਜ਼ਾਹਿਰ ਹੋਈ, interview ਵੀ ਆਈ, ਉਹ ਕਹਿੰਦੇ ਕਿ ਸ਼ਾਇਦ ਸਮਝੌਤਾ ਕਰ ਲਓ ਤੁਸੀਂ ਜਾਂ ਕੁਝ ਹੋਰ ਕਰ ਲਓ।
ਜੀ। ਹੂੰ।
ਉਹ ਕਹਿੰਦਾ ਮੈਂ ਤੁਸੀਂ ਕੈਮਰਾ ਔਨ ਕਹਿ ਰਹੇ, ਤੁਸੀਂ ਰਿਕਾਰਡ ਕਰ ਲਓ, ਮੈਨੂੰ ਐਂਡ ਤੱਕ ਸਜ਼ਾ ਦਵਾ ਕੇ ਰਵਾਂਗਾ, ਕਿਉਂਕਿ ਜਿਹੜੀ ਸਾਡੇ ਸਾਡੀ ਮਿਹਨਤ ਹੈ, ਸਾਡੇ ਬੱਚਿਆਂ ਦੀ ਮਿਹਨਤ, ਅਸੀਂ ਇਹਨਾਂ ਨੂੰ ਕਿਉਂ ਦਈਏ?
ਹੂੰ। ਜੀ।
ਮਤਲਬ ਅਜਿਹੇ ਕਈ ਕਹਿੰਦੇ ਆ ਕਿ ਖਬਰਾਂ ਆਉਂਦੀਆਂ ਨੇ, ਮਤਲਬ ਬੜੇ ਵੱਡੇ ਆਉਂਦੇ ਜਾਂ ਵੱਡੀ ਜੀ, ਹਾਂ,
ਸਾਢੇ ਸੱਤ ਕਰੋੜ ਦੀ ਅਮਾਉਂਟ ਉਹਨਾਂ ਦੇ ਘਰੋਂ ਕੈਸ਼ ਮਿਲਣੇ ਵੱਡੀ ਗੱਲ।
ਬੜੀ ਕੈਸ਼ ਮਿਲਣਾ ਬੜੀ ਵੱਡੀ ਗੱਲ ਹੈ।
ਪਹਿਲੇ ਰਾਊਂਡ ਦੇ ਵਿੱਚ ਜਿਹੜੀ ਤਲਾਸ਼ੀ ਲਈ ਗਈ, ਉਸ ਚੋਂ ਜਿੰਨੇ ਵੀ ਉਹਨਾਂ ਨੇ ਚੈਕਿੰਗ ਕੀਤੀ ਪੰਜ ਕਰੋੜ, ਉਸ ਤੋਂ ਬਾਅਦ ਸਾਢੇ ਢਾਈ ਕਰੋੜ ਹੋਰ ਵੱਧ ਗਿਆ ਸਾਢੇ ਸੱਤ ਕਰੋੜ, ਤੇ ਉਸ ਤੋਂ ਇਲਾਵਾ ਹੋਰ ਲਗਜ਼ਰੀ ਚੀਜ਼ਾਂ ਬਹੁਤ ਕੁਝ ਬਰਾਮਦ ਹੋਇਆ।
ਬਿਲਕੁਲ ਬਿਲਕੁਲ, ਦੇਖੋ ਹਾਂ ਬੜਾ ਕੁਝ ਪਿਆ ਇਹਨਾਂ ਦੀ। ਭੁੱਲਰ ਸਾਹਿਬ ਦੀ ਰੇਡ ਨਾਲੋਂ ਮੈਨੂੰ ਲੱਗਦਾ ਹੋਰ ਡੀਆਈਜੀ ਆਈਜੀ ਵੀ ਨਿਗਾਹ ਦੇ ਵਿੱਚ ਨੇ ਕਿ ਦੇਖੋ ਕਿਸ ਦੇ ਉੱਪਰ ਗਾਜ ਗਿਰਦੀ ਹੈ, ਕੀ ਖੁਲਾਸੇ ਹੋਣਗੇ, ਕੌਣ ਕੌਣ ਜਿਹੜੇ ਇਹਨਾਂ ਨਾਲ ਮਿਲੇ ਹੋਏ ਸੀ, ਕਿਹੜੇ ਬਾਹਰ ਨਿਕਲਣਗੇ, ਕੁਝ ਵੀ ਹੋ ਸਕਦਾ ਸੁਣੇ।
ਹੂੰ। ਜੀ। ਹੂੰ। ਜੀ। ਜੀ। ਇਸ ਤੋਂ ਇਲਾਵਾ ਅਕਾਲੀ ਵਰਕਰਾਂ ਨਾਲ ਜੁੜੀ ਹੋਈ ਖਬਰ ਹੈ ਜਿਹੜੀ ਤਰਨਤਾਰਨ ਦੇ ਨਾਲ, ਅਕਾਲੀ ਵਰਕਰਾਂ ਖਿਲਾਫ ਝੂਠੇ ਕੇਸ ਦਾਇਰ ਕਰਕੇ ਆਮ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਆਪਣੀ ਹਾਰ ਕਬੂਲ ਰਹੀ ਹੈ, ਕਹਿਣਾ ਐਮਪੀ ਹਰਸਿਮਰਤ ਕੌਰ ਬਾਦਲ ਦਾ।
ਦੇਖੋ, ਜਦ ਇਲੈਕਸ਼ਨਾਂ ਦੀਆਂ ਚੋਣਾਂ ਜਦ ਹੁੰਦੀਆਂ ਨੇ, ਵਿਧਾਨ ਸਭਾ ਚੋਣਾਂ ਲਾ ਲਓ, ਕੋਈ ਵੀ ਜਿਮਨੀ ਚੋਣਾਂ ਲਾ ਲਓ ਜਾਂ ਏਰੀਆ ਚੋਣਾਂ ਲਾ ਲਓ, ਇਹ ਧੱਕੇ ਆਏ ਸਰਕਾਰਾਂ ਕਰਦੀਆਂ ਹੀ ਰਹਿੰਦੀਆਂ ਨੇ।
ਹੂੰ। ਜੀ। ਹੂੰ।
ਜਿਹੜੀ ਸਰਕਾਰ ਮੌਜੂਦਾ ਪਾਵਰ 'ਚ ਹੁੰਦੀ ਹੈ ਉਹ ਆਪਣੇ ਕੈਂਡੀਡੇਟ ਨੂੰ ਜਿਤਾਉਣ ਲਈ ਬੜੀ ਕੋਸ਼ਿਸ਼ ਕਰਦੀ ਹੈ।
ਹੂੰ।
ਪਰ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਉਹਨਾਂ ਨੇ ਫੌਜੀ ਧਰਮੀ ਪਰਿਵਾਰ ਨੂੰ ਟਿਕਟ ਦੇ ਕੇ ਨਿਵਾਜਿਆ ਤੇ ਉਹਨਾਂ ਦੇ ਕੇਸ ਵੀ ਪਾਏ ਗਏ ਨੇ।
ਜੀ।
ਉਹਨਾਂ ਕਹਿਣ ਮੁਤਾਬਕ ਕਿ ਝੂਠੇ ਕੇਸ ਪਾਏ ਗਏ ਨੇ, ਕਿ ਝੂਠੇ ਕੇਸਾਂ ਬਾਅਦ ਤੁਸੀਂ ਉਹਨਾਂ ਨੂੰ ਡਰਾ ਨਹੀਂ ਸਕਦੇ, ਮਤਲਬ ਧਮਕਾ ਨਹੀਂ ਸਕਦੇ, ਲੋਕਾਂ ਦੀ ਆਵਾਜ਼ ਨੂੰ ਬੁਲੰਦ ਨਹੀਂ ਕਰ ਸਕਦੇ।
ਹੂੰ। ਹੂੰ। ਜੀ।
ਤੇ ਕੋਈ ਸਿਸਟਮੈਟਿਕ ਜਦ ਵਿਰੋਧੀਆਂ ਪਾਰਟੀਆਂ ਹੁੰਦੀਆਂ ਨਾ, ਉਹ ਇਲਜ਼ਾਮ ਲਾਉਂਦੇ ਹੀ ਲਾਉਂਦੇ ਹੁੰਦੀਆਂ, ਉਹ ਇਲਜ਼ਾਮ ਸਹੀ ਵੀ ਹੋ ਸਕਦੇ ਨੇ, ਉਹਨਾਂ ਨੂੰ ਆਪਾਂ ਝੂਠਾ ਵੀ ਕਹਿ ਸਕਦੇ।
ਹੂੰ। ਜੀ। ਹੂੰ।
ਪਰ ਜੇ ਦੂਜੇ ਪਾਸੇ ਦੀ ਗੱਲ ਕਰੀਏ ਆਪ ਸਰਕਾਰ ਦੀ, ਉਹ ਆਪਣੇ ਪਾਰਟੀ ਦੇ ਤਾਰੀਫਾਂ ਦੇ ਪੁਲ ਬੰਨ੍ਹਦੇ ਨੇ।
ਹੂੰ
ਮਤਲਬ ਇਹ ਜਿਹੜੇ ਇਲੈਕਸ਼ਨਾਂ, ਚੋਣਾਂ ਦੇ ਵਿੱਚ ਰਾਜਨੀਤੀਆਂ ਦੇ ਇਹ ਜਿਹੇ ਤੰਜੋ ਤੰਜ ਕੱਸੇ ਜਾਂਦੇ ਨੇ ਜਦ ਚੋਣਾਂ ਹੁੰਦੀਆਂ ਨੇ।
ਹੂੰ ਇਸ ਤੋਂ ਇਲਾਵਾ ਹਰਸਿਮਰਤ ਕੌਰ ਬਾਦਲ ਇਹ ਵੀ ਕਹਿ ਰਹੇ ਨੇਗੇ, ਕਹਿੰਦੇ ਵੀ ਆਮ ਆਦਮੀ ਪਾਰਟੀ ਨੇ ਜੋ ਵਾਅਦੇ ਕੀਤੇ ਸੀ ਉਹ ਵਾਅਦਿਆਂ ਤੇ ਹਜੇ ਵੀ ਖਰਾ ਨਹੀਂ ਉਤਰੀ, ਯਾਨੀ ਕਿ ਮਹਿਲਾਵਾਂ ਨੂੰ ਜੋ ਮਹੀਨਾਵਾਰ ਜੋ ਵੀ ਹਜ਼ਾਰ ਗਿਆਰਾਂ ਸੌ ਦੇਣ ਦਾ ਵਾਅਦਾ ਕੀਤਾ ਸੀ ਉਹ ਪੂਰਾ ਨਹੀਂ ਕੀਤਾ।
ਸੁਣੇ, ਜਦ ਬਾਨਵੇਂ ਸੀਟਾਂ ਲੈ ਕੇ ਸੱਤਾ 'ਚ ਆਏ ਸੀ, ਉਦੋਂ ਵਾਅਦੇ ਕੀਤੇ ਗਏ ਸੀਗੇ ਤੇ ਆਪ ਸਰਕਾਰ ਵੱਲੋਂ ਉਹਨਾਂ ਮੁਤਾਬਕ ਕੁਝ ਵਾਅਦੇ ਪੂਰੇ ਵੀ ਕਰ ਚੁੱਕੇ ਨੇ, ਕੁਝ ਵਾਅਦੇ ਰਹਿੰਦੇ ਵੀ ਨੇ।
ਹੂੰ
ਮਤਲਬ ਇਹ ਤਾਂ ਤਾਂ ਮੈਂ ਪਹਿਲਾਂ ਕਿਹਾ ਕਿ ਜਦ ਚੋਣਾਂ ਹੁੰਦੀਆਂ ਨੇ, ਇੱਕ ਦੂਜੇ ਲੱਗਦੀਆਂ ਰਹਿੰਦੀਆਂ ਨੇ ਕਿ ਪਤਾ ਨਹੀਂ ਦਿੱਤਾ ਗਿਆ, ਹਜ਼ਾਰ ਰੁਪਇਆ ਮਹਿਲਾ ਨੂੰ ਦੇਣਾ ਸੀ, ਉਹ ਪੈਂਡਿੰਗ ਪਿਆ ਹਜੇ, ਉਹ ਕਰਨੇ।
ਜੀ।
ਪਹਿਲਾਂ ਕਰਪਸ਼ਨ ਦੀ ਗੱਲਾਂ ਹੁੰਦੀਆਂ ਸੀਗੀਆਂ, ਵੀਆਈਪੀ ਕਲਚਰ ਦੀ ਗੱਲਾਂ ਹੁੰਦੀਆਂ ਸੀਗੀਆਂ, ਮਤਲਬ ਹੋਰ ਕਈ ਇਹੋ ਜਿਹੇ ਵਾਅਦੇ ਹੁੰਦੇ ਜੋ ਉਹਨਾਂ ਨੇ ਸਰਕਾਰ ਜਾਂ ਸੱਤਾ ਆਉਣ ਤੋਂ ਪਹਿਲਾਂ ਕਰਦੀ ਹੈ ਲੋਕਾਂ ਨੂੰ, ਕਈ ਪੂਰੇ ਵੀ ਨਹੀਂ ਹੁੰਦੇ ਹੁੰਦੇ।
ਹੂੰ ਜੀ।
ਠੀਕ ਹੈ, ਉਹ ਜਿਹੜੇ ਵਾਅਦੇ ਪੂਰੇ ਨਹੀਂ ਕੀਤੇ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੇੜੇ ਆ ਗਈ ਹੈ, ਸਾਲ ਸਮਾਂ ਰਹਿ ਗਿਆ, ਸਾਲ ਬਾਅਦ ਲੋਕ ਦੱਸ ਦੇਣਗੇ ਕੀ ਕੀਤਾ ਕੀ ਨਹੀਂ ਕੀਤਾ ਉਹਨਾਂ ਨੇ।
ਬਿਲਕੁਲ। ਜੀ। ਹੂੰ ਹੁਣ ਜਿਹੜੇ ਪਿੱਛੇ ਜੇ ਹੜ੍ਹ ਆ ਕੇ ਹਟੇ ਨੇਗੇ, ਕਈ ਜ਼ਿਲ੍ਹੇ ਇਸ ਨਾਲ ਪ੍ਰਭਾਵਿਤ ਹੋਏ ਨੇ, ਮੋਸਟਲੀ ਪੰਜਾਬ ਦੇ ਵੱਧ ਤੋਂ ਵੱਧ ਜ਼ਿਲ੍ਹੇ ਇਸ ਹੜ੍ਹ ਦੀ ਮਾਰ ਹੇਠ ਸੀਗੇ। ਕਹਿੰਦੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਇੱਕੋ ਇੱਕ ਪਾਰਟੀ ਸੀ ਜਿਸ ਨੇ ਉਹਨਾਂ ਹੜ੍ਹ ਪੀੜਤਾਂ ਦੀ ਬਾਂਹ ਫੜੀ ਹੈ।
ਦੇਖੋ, ਹੜ੍ਹ ਆਏ ਪੰਜਾਬ ਦੇ ਵਿੱਚ, ਬੜੇ ਹਾਲਾਤ ਜਿਹੜੇ ਤਰਸਯੋਗ ਬਣੇ, ਤਰਸਯੋਗ ਇਹਨਾਂ ਹੋਏ, ਜ਼ਮੀਨਾਂ ਰੁੜ ਗਈਆਂ, ਪਸ਼ੂ ਰੁੜ ਗਏ, ਘਰ ਢਹਿ ਢੇਰੀ ਹੋ ਗਏ।
ਜੀ। ਹੂੰ
ਠੀਕ ਹੈ, ਸਾਰੀਆਂ ਪਾਰਟੀਆਂ ਵੱਲੋਂ ਆਪਣੇ ਦਾਅਵੇ ਵੀ ਕੀਤੇ ਗਏ ਤੇ ਚਲੋ ਸਰਕਾਰ ਸੈਂਟਰ ਮੋਦੀ ਸਰਕਾਰ ਵੱਲੋਂ ਵੀ ਐਲਾਨ ਕੀਤਾ ਗਿਆ ਫੰਡ, ਤੇ ਪੰਜਾਬੀ ਸਿੰਗਰ ਜਿਹੜੇ ਗਾਇਕ ਮਨਕੀਰਤ ਔਲਖ ਸੀ, ਉਹਨਾਂ ਨੇ ਕਰੋੜਾਂ ਰੁਪਏ ਆਪਣੇ ਵੱਲੋਂ ਦੇਤੇ ਆ।
ਜੀ। ਵੱਧ ਚੜ੍ਹ ਕੇ ਕਾਫੀ, ਬਿਲਕੁਲ।
ਤੇ ਕੋਈ ਇੱਕ ਕੁਦਰਤੀ ਆਫਤ ਕਹਿ ਸਕਦੇ ਆ, ਹਰੇਕ ਦਾ ਹਰੇਕ ਬੰਦਾ ਇੱਕ ਇਨਸਾਨੀਅਤ ਆਪ ਅੰਦਰੋਂ ਜੁੜੀ ਹੋਈ ਹੈ, ਜਦ ਇਹ ਜਿਹਾ ਆਫਤਾਂ ਆਉਂਦੀਆਂ ਨਾ, ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ।
ਹੂੰ ਜੀ।
ਸੁਖਬੀਰ ਬਾਦਲ ਹੋਰਾਂ ਨੇ ਵੀ ਵੀਡੀਓ 'ਚ ਕਈਆਂ ਨੂੰ ਸਹਿਯੋਗ ਵੀ ਦਿੱਤਾ, ਪਰ ਦੂਜੇ ਪਾਸੇ ਦੇਖੋ ਉਹਨਾਂ ਦੀ ਵੀਡੀਓ ਦੇ ਤੋਹਮਤਾਂ ਵੀ ਲੱਗੀਆਂ ਕਿ ਆਪਣੇ ਬੰਦੇ ਨੂੰ ਪੈਸੇ ਦੇਤੇ ਇਹਨਾਂ ਨੇ, ਡਰਾਮਾ ਕਰ ਰਹੇ ਨੇ, ਇਹ ਕਰ ਰਹੇ ਨੇ, ਉਹ ਕਰਦੇ ਨੇ।
ਹੂੰ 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 ਹੂੰ
ਉਧਰ ਭਗਵੰਤ ਮਾਨ ਹੋਰਾਂ ਦੇ ਵੀ ਤੋਹਮਤਾਂ ਲੱਗੀਆਂ ਕਿ ਇੱਕ ਬੀਬੀ ਰੋਂਦੀ ਉਹਨਾਂ ਕੋਲ ਜਾਂਦੀ ਹੈ, ਮਤਲਬ ਉਹ ਵੀ ਕਾਫੀ ਵੀਡੀਓ ਵਾਇਰਲ ਹੋਈਆਂ।
ਹੂੰ ਹੂੰ ਜੀ। ਹੂੰ ਹੂੰ ਹੂੰ
ਮਤਲਬ ਇਹ ਜਿਹੜੀ ਇੱਕ ਕੁਦਰਤੀ ਆਫਤ ਤੇ ਰਾਜਨੀਤੀ ਤੰਜ ਅਲੱਗ-ਅਲੱਗ ਨੇ, ਠੀਕ ਹੈ ਨਾ।
ਹੂੰ
ਇੱਕ ਇਹਦੇ ਇਹਦੇ ਉੱਪਰ ਰਾਜਨੀਤੀ ਕਰਨਾ ਵੀ ਮਾੜੀ ਸੋਚ ਦਾ ਨਤੀਜਾ ਹੁੰਦਾ ਕਿ ਕੁਦਰਤੀ ਆਫਤਾਂ ਆਈਆਂ, ਉਹ ਹਰੇਕ ਨੇ ਯੋਗਦਾਨ ਪਾਇਆ।
ਬਿਲਕੁਲ। ਹੂੰ
ਮੰਨ ਕੇ ਔਲਖ ਹੋਰਾਂ ਨੇ ਥੋੜ੍ਹਾ ਪਾਇਆ, ਪੰਜ ਕਰੋੜ ਰੁਪਏ ਲਾ ਕੇ, ਕਈਆਂ ਨੂੰ ਟਰੱਕ ਦੇ ਦਿੱਤੇ, ਕਈਆਂ ਨੂੰ ਕੈਸ਼ ਪੇਮੈਂਟ ਦਿੱਤੇ, ਕੱਲੇ ਕੱਲੇ ਘਰ ਜਾ ਕੇ ਦਿੱਤੇ ਉਹਨਾਂ ਨੇ।
ਜੀ।
ਠੀਕ ਹੈ, ਹੁਣ ਸਰਕਾਰ, ਮੈਨੂੰ ਲੱਗਦਾ ਮੌਜੂਦਾ ਸਰਕਾਰ ਵੀ ਸਿਲਸਿਲਾ ਸ਼ੁਰੂ ਕਰ ਦਿੱਤਾ ਹੈ, ਕਈ ਕਿਸਾਨਾਂ ਨੂੰ ਫੰਡ ਮਿਲਣੇ ਸ਼ੁਰੂ ਹੋ ਚੁੱਕੇ, ਰਾਹਤ ਸਮੱਗਰੀ ਮਿਲ ਰਹੀ ਹੈ।
ਹੂੰ ਜੀ। ਇੱਕ ਗੱਲ ਹੋਰ ਹੈ ਜਿਹੜੀ ਕੱਲ ਕੰਗਨਾ ਰਣੌਤ ਅਦਾਲਤ ਦੇ ਵਿੱਚ ਪੇਸ਼ ਹੋਏ ਨੇ ਤੇ ਕਿਸਾਨੀ ਅੰਦੋਲਨ ਨਾਲ ਜੁੜੀ ਹੋਈ ਹੈ। ਚਾਰ ਸਾਲ ਪੁਰਾਣਾ ਕੇਸ ਹੈ ਜੋ ਹਜੇ ਤੱਕ ਗਰਮਾਇਆ ਹੋਇਆ ਹੈ।
ਦੇਖੋ, ਕੰਗਨਾ ਰਣੌਤ ਦੀ ਕਹਿੰਦੇ ਚਾਰ ਸਾਲ ਪੁਰਾਣਾ ਕੇਸ ਹੈ। ਇਹ ਤੁਹਾਨੂੰ ਯਾਦ ਹੋਏਗਾ, ਇਹ ਕੇਸ ਜਦ ਕਿਸਾਨ ਅੰਦੋਲਨ ਸੀਗਾ ਉਦੋਂ ਭਖਿਆ ਸੀਗਾ।
ਬਿਲਕੁਲ।
ਭਖਿਆ ਵੀ ਇਹ ਸੀਗਾ ਕਿ ਉਦੋਂ ਕਹਿੰਦੇ ਸੀ ਕਿ ਜਿਹੜੀਆਂ ਬੀਬੀਆਂ ਨੇ ਸੌ ਸੌ ਰੁਪਏ ਲੈ ਕੇ, ਦਿਹਾੜੀ ਲੈ ਕੇ ਇਹ ਅੰਦੋਲਨ ਸ਼ਾਮਲ ਹੁੰਦੀਆਂ ਨੇ।
ਹੂੰ
ਉਸ ਤੋਂ ਬਾਅਦ ਉਹਨੂੰ ਮਨ ਮਾਨਹਾਨੀ ਦਾ ਕੇਸ ਵੀ ਕੀਤਾ ਗਿਆ ਤੇ ਚਾਰ ਸਾਲ ਚੱਲਦਾ ਵੀ ਰਿਹਾ।
ਜੀ।
ਜਦ ਕੱਲ ਬਠਿੰਡੇ ਵਿੱਚ ਉਹਨਾਂ ਨੂੰ ਪੇਸ਼ੀ ਭੁਗਤਣੀ ਪਈ, ਪੇਸ਼ੀ ਭੁਗਤੀ ਵੀ ਉਹਨਾਂ ਨੇ, ਤੁਸੀਂ ਦੇਖਿਆ ਉਹਨਾਂ ਹੱਥ ਜੋੜ ਕੇ ਮਾਫੀ ਵੀ ਮੰਗੀ ਉਹਨਾਂ ਦੇ ਘਰ ਵਾਲੇ ਤੋਂ, ਹਸਬੰਡ ਸੀਗੇ, ਆਪ ਬੀਬੀ ਜੀ ਨਹੀਂ ਸੀਗੇ।
ਹੂੰ ਬਿਲਕੁਲ। ਹੂੰ ਹੂੰ
ਤੇ ਮਤਲਬ ਇਹ ਜੇ ਕਈ ਚੱਲਦੇ ਰਹੇ। ਇਹ ਕਹਿੰਦੇ ਕਿ ਸਟਾਰ ਪ੍ਰਚਾਰਕ ਹੈ, ਸਟਾਰ ਪ੍ਰਚਾਰਕ ਜਦ ਕਹਿੰਦੇ ਨਾ ਕਿ ਸਾਡੀ ਹੁਣ ਉੱਪਰ ਸਾਡੇ ਮਤਲਬ ਬੱਸ ਚੋਂ ਬਾਹਰ ਚਲੇਗੀ, ਉਦੋਂ ਹੱਥ ਜੋੜ ਕੇ ਮਾਫੀ ਮੰਗ ਦਿੰਦੇ ਨੇ।
ਹੂੰ ਜੀ।
ਨਹੀਂ ਤਾਂ ਪਹਿਲਾਂ ਇਹ ਜਿਹੜਾ ਸਿਲਸਿਲਾ ਸੀਗਾ, ਜਿਹੜਾ ਮੁੱਦਾ ਸੀ, ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੋ ਗਿਆ ਸੀਗਾ।
ਜੀ।
ਕੰਗਨਾ ਰਣੌਤ ਦੀ ਇਹ ਵੀ ਮੁੱਦਾ ਰਿਹਾ, ਇੱਕ ਥੱਪੜ ਗੂੰਜਦੀ ਵੀ ਆਵਾਜ਼ ਰਹਿੰਦੀ ਰਹੀ।
ਬਿਲਕੁਲ।
ਦੇਖੋ, ਦੂਜੇ ਪਾਸੇ ਕੰਗਨਾ ਜੀ ਨੇ ਇਹ ਵੀ ਕਿਹਾ ਕਿ ਮੇਰੀ ਜਾਨ ਨੂੰ ਖਤਰਾ ਹੈ।
ਹੂੰ
ਹੁਣ ਬੀਬੀ ਜੀ ਦੂਜੇ ਪਾਸੇ ਲੱਭ ਰਹੇ ਨੇ ਕਿ ਮੈਂ ਪੇਸ਼ੀਆਂ ਤੋਂ ਬਚ ਜਾਵਾਂ, ਕਿ ਮੈਨੂੰ ਵੀਡੀਓ ਕਾਨਫਰੰਸ ਰਾਹੀਂ ਕੀਤੀ ਜਾਵੇ।
ਜੀ।
ਉਹਨਾਂ ਵਕੀਲ ਵੱਲੋਂ ਅਰਜ਼ੀ ਵੀ ਦਿੱਤੀ ਗਈ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਹਨਾਂ ਨੂੰ ਮਾਫੀ ਮਿਲਦੀ ਹੈ ਕਿ ਨਹੀਂ ਮਿਲਦੀ, ਸਰਕਾਰ ਦਾ ਰੁਖ ਕੀ ਹੋਵੇਗਾ, ਕਿ ਪੇਸ਼ੀ ਤੋਂ ਨਿਜਾਤ ਦਿੱਤੀ ਜਾਏਗੀ ਜਾਂ ਵੀਡੀਓ ਕਾਨਫਰੰਸ ਦੇ ਪੇਸ਼ ਹੋਣਗੇ ਉਹ। ਫਿਲਹਾਲ ਉਹਨਾਂ ਨੇ ਹਜੇ ਉਹਨੂੰ ਕੋਈ ਮਾਫੀ ਨਹੀਂ ਦਿੱਤੀ।
ਹੂੰ
ਉਹਨਾਂ ਨੇ ਇਹੀ ਗੱਲ ਕਹੀ ਕਿ ਅਸੀਂ ਜਥੇਬੰਦੀਆਂ ਨਾਲ ਤੇ ਆਪਸੀ ਪਰਿਵਾਰਕ ਸਾਂਝ ਨਾਲ ਗੱਲ ਕਰਕੇ ਫਿਰ ਦੱਸਾਂਗੇ ਤੁਹਾਨੂੰ ਇਹਦਾ ਹੱਲ ਕੀ।
ਜੀ। ਕੇਸ ਖਾਰਿਜ ਕਰਨ ਦੇ ਲਈ ਤਾਂ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਅੱਗੇ ਵੀ ਉਹਨਾਂ ਨੇ ਕਿਹਾ ਹੈਗਾ ਵੀ ਉਹਨਾਂ ਦਾ ਕੇਸ ਹੈ ਜਿਹੜਾ ਖਾਰਿਜ ਕਰ, ਪਰ ਦੋਨਾਂ ਜਗ੍ਹਾ ਤੋਂ ਖਾਰਿਜ ਨਹੀਂ।
ਖਾਰਜ ਨਹੀਂ ਕੀਤਾ। ਬਿਲਕੁਲ ਬਿਲਕੁਲ ਸੌਰੀ, ਬਿਲਕੁਲ ਸਹੀ।
ਹੂੰ ਹੁਣ ਜਿਹੜੀ ਅਗਲੀ ਸੁਣਵਾਈ ਹੈ ਉਹ ਚੌਵੀ ਨਵੰਬਰ ਕੁਛ ਐਵੇਂ ਦੀ ਪਈ ਹੈ, ਹੁਣ ਉਸ 'ਤੇ ਦੇਖਦੇ ਹਾਂ ਕੀ ਨਿਕਲ ਕੇ ਸਾਹਮਣੇ ਆਉਂਦਾ।
ਹਾਂਜੀ, ਬਿਲਕੁਲ।
ਸੋ ਦਰਸ਼ਕੋ, ਅਸੀਂ ਗੱਲ ਕੀਤੀ ਹੈ ਦੇਸ਼ ਵਿਦੇਸ਼ ਦੇ ਨਾਲ ਪੰਜਾਬ ਦੀ ਵੀ, ਜਿਸ 'ਚ ਬਹੁਤ ਕੁਝ ਨਿਕਲ ਕੇ ਸਾਹਮਣੇ ਆਇਆ ਹੈ ਤੇ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ। ਜਿਵੇਂ ਅਸੀਂ ਜਸ਼ਨਪ੍ਰੀਤ ਮਾਮਲੇ ਦੀ ਗੱਲ ਕੀਤੀ ਹੈ ਤੇ ਕੰਗਨਾ ਰਣੌਤ ਹੋ ਗਈ, ਤੇ ਦੇਖਦੇ ਹਾਂ ਹੋਰ ਨਵੇਂ ਅ, ਅਦਾਲਤ ਵੱਲੋਂ ਕੀ ਇਹਨਾਂ ਦੇ ਬਾਰੇ ਫੈਸਲੇ ਸਾਹਮਣੇ ਆਉਂਦੇ ਨੇ। ਇੱਕ ਨਵਾਂ ਪ੍ਰੋਗਰਾਮ ਲੈ ਕੇ ਤੁਹਾਡੇ ਅੱਗੇ ਜਲਦ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਵੋ ਇਜਾਜ਼ਤ। ਧੰਨਵਾਦ।
ਸਤਿ ਸ਼੍ਰੀ ਅਕਾਲ।